ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਲਗਾਤਾਰ ਪੰਜਾਬ ਨੂੰ ਜਿੱਥੇ ਹੜ੍ਹਾਂ ਨੇ ਆਪਣੀ ਮਾਰ ਹੇਠਾਂ ਲਿੱਤਾ ਹੋਇਆ ਹੈ, ਵੱਖ-ਵੱਖ ਪਿੰਡ ਨੇ, ਬਰਸਾਤ ਲਗਾਤਾਰ ਹੋ ਰਹੀ ਹੈ, ਉਸ ਤੋਂ ਪ੍ਰਭਾਵਿਤ ਹੋਏ ਨੇ, ਤਾਂ ਉੱਥੇ ਹੀ ਜੇਕਰ ਅਸੀਂ ਸਰਕਾਰੀ ਇਨਫਰਾਸਟ੍ਰਕਚਰ ਦੀ ਗੱਲ ਕਰੀਏ ਤਾਂ ਇਸ ਵਕਤ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੀ ਚੱਬੇਵਾਲ ਬਿਜਲੀ ਦਫ਼ਤਰ ਵਿਖੇ, ਜਿਸ ਦੀ ਹਾਲਤ ਤੁਹਾਨੂੰ ਤਾਂ ਮੈਂ ਪਹਿਲਾਂ ਦਿਖਾਣਾ ਚਾਹਾਂਗਾ ਕਿ ਉੱਪਰ ਕਰਕੇ ਕੈਮਰਾਮੈਨ ਨੂੰ ਵੀ ਮੈਂ ਕਹਾਂਗਾ ਕਿ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕੰਧਾਂ ਨੇ ਜਿਹੜੀਆਂ ਕਿ ਉਹ ਉਂਗਲ ਲਾਏ ਤੇ ਹੀ ਨੀਚੇ ਨੂੰ ਡਿੱਗਦੀ ਨਜ਼ਰ ਆ ਰਹੀ ਹੈ। ਸਫੇਦੀ ਹੈ, ਸੀਮੈਂਟ ਹੈ ਜਿਹੜਾ ਕਿ ਇੰਨਾ ਕੱਚਾ ਪੈ ਚੁੱਕਿਆ ਹੈ, ਛੱਤਾਂ ਜਿਹੜੀਆਂ ਕਿ ਨੇ ਉਹ ਇਸ ਬਿਜਲੀ ਦਫ਼ਤਰ ਦੀਆਂ ਚੋ ਰਹੀਆਂ ਨੇ। ਸੋ ਚੱਬੇਵਾਲ ਦੇ ਬਿਜਲੀ ਦਫ਼ਤਰ ਦੀਆਂ ਇਹ ਤਸਵੀਰਾਂ ਨੇ, ਤਾਂ ਅੰਦਰ ਵੀ ਦਫ਼ਤਰ ਦੇ ਤੁਹਾਨੂੰ ਹਾਲਾਤ ਅਸੀਂ ਦਿਖਾ ਦਿੰਨੇ ਆ। ਇੱਥੇ ਵਾਟਰ ਕੂਲਰ ਜਿਹੜਾ ਕਿ ਪਾਣੀ ਦੇ ਲਈ ਜ਼ਰੂਰ ਲੱਗਿਆ ਹੋਇਆ ਹੈ, ਪਰ ਜਿਹੜਾ ਕਿ ਪਾਣੀ ਹੈ ਉਹ ਆਲੇ ਦੁਆਲੇ ਇਸ ਵਾਟਰ ਕੂਲਰ ਚੋਂ ਨਹੀਂ ਲੀਕ ਹੋਇਆ ਹੈ, ਬਰਸਾਤ ਦੇ ਨਾਲ ਛੱਤਾਂ ਚੋ ਰਹੀਆਂ ਨੇ। ਉੱਪਰਲੇ ਪਾਸੇ ਸਰੀਏ ਵੀ ਨੇ ਜਿਹੜੇ ਉਹ ਤੱਕ ਵੀ ਆਪਾਂ ਨੂੰ ਛੱਤਾਂ ਦੇ ਦਿਖਾਈ ਦੇ ਰਹੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਹਾਲਾਤ ਨੇ ਜਿਹੜੇ ਕਿ ਉਹ ਦਫ਼ਤਰ ਦੇ ਇੰਨੇ ਮਾੜੇ ਬਣੇ ਹੋਏ ਨੇ। ਤਾਂ ਉੱਪਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਸਰੀਏ ਨੇ ਜਿਹੜੇ ਉਹ ਪੂਰੇ ਦਿਖਾਈ ਦੇ ਰਹੇ ਨੇ, ਕਿਉਂਕਿ ਥੱਲਿਓਂ ਜਿਹੜੀਆਂ ਕਿ ਕੰਧਾਂ ਨੇ, ਕੰਧ ਦੀ ਸਫੇਦੀ ਆ ਉਹ ਬੁਰੀ ਤਰ੍ਹਾਂ ਦੇ ਨਾਲ ਥੱਲੇ ਡਿੱਗ ਚੁੱਕੀ ਹੈ। ਲਗਾਤਾਰ ਦਫ਼ਤਰ ਦੀਆਂ ਜਿਹੜੀਆਂ ਕਿ ਛੱਤਾਂ ਚੋ ਰਹੀਆਂ ਨੇ, ਤਾਂ ਜਿਹੜੇ ਲੋਕ ਵੀ ਨੇ ਇੱਥੇ, ਜਿਹੜਾ ਸਰਕਾਰੀ ਰਿਕਾਰਡ ਇਹਨਾਂ ਦਫ਼ਤਰਾਂ ਦੇ ਅੰਦਰ ਪਿਆ ਹੋਇਆ ਹੈ ਉਸ ਨੂੰ ਮੇਨਟੇਨ ਕਰਨ ਦੇ ਵਿੱਚ ਵੀ ਮੁਲਾਜ਼ਮਾਂ ਨੂੰ ਇੱਕ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਰ ਕਮਰੇ ਦੀਆਂ ਜਿਹੜੀਆਂ ਕਿ ਤਸਵੀਰਾਂ ਨੇ ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਇਹ ਰਿਕਾਰਡ ਰੂਮ ਦੇਖ ਸਕਦੇ ਹੋ ਤੁਸੀਂ ਉੱਪਰੋਂ ਕਿਸ ਤਰ੍ਹਾਂ ਦੇ ਨਾਲ ਇਹ ਚੋਰਿਆ ਪਿਆ ਹੈ ਬੁਰੀ ਤਰ੍ਹਾਂ ਦੇ ਨਾਲ, ਥੱਲੇ ਵੀ ਚਿੱਕੜ ਹੋਇਆ ਪਿਆ ਹੈ। ਤਾਂ ਜਿਹੜੇ ਲੋਕ ਵੀ ਇੱਥੋਂ ਆ ਰਹੇ ਨੇ ਜਾਂ ਮੁਲਾਜ਼ਮ ਨੇ ਜਿਹੜੇ ਕੰਮ ਦੇ ਕੰਮ ਕਰਦੇ ਨੇ ਇਸ ਬਿਲਡਿੰਗ ਦੇ ਵਿੱਚ, ਉਹਨਾਂ ਦੀ ਜਾਨ ਵੀ ਕਹਿ ਸਕਦੇ ਹਾਂ ਅਸੀਂ ਇੱਕ ਖਤਰੇ ਦੇ ਵਿੱਚ ਹੀ ਹੈ, ਕਿਉਂਕਿ ਕਿਸੇ ਸਮੇਂ ਵੀ ਜਿਸ ਤਰ੍ਹਾਂ ਦੇ ਹਾਲਾਤ ਇਸ ਬਿਲਡਿੰਗ ਦੇ ਲਗਾਤਾਰ ਬਾਰਿਸ਼ ਪੈਣ ਦੇ ਕਾਰਨ ਬਣੇ ਪਏ ਨੇ, ਤਾਂ ਕਿਸੇ ਵੀ ਸਮੇਂ ਬਿਲਡਿੰਗ ਹੈ ਜਿਹੜੀ ਉਹ ਥੱਲੇ ਨੂੰ ਡਿੱਗ ਵੀ ਸਕਦੀ ਹੈ, ਕੋਈ ਛੱਤ ਇਸ ਬਿਲਡਿੰਗ ਦੀ ਡਿੱਗ ਵੀ ਸਕਦੀ ਹੈ, ਕਿਉਂਕਿ ਸਰੀਏ ਵੀ ਨੇ ਜਿਹੜੇ ਉਹ ਵੀ ਬਾਹਰ ਸਾਨੂੰ ਕਲੀਅਰਲੀ ਦਿਖ ਰਹੇ ਨੇ, ਜਿਹੜੀਆਂ ਕਿ ਸਰੀਏ ਨੇ ਉਹ ਵੀ ਬਾਹਰ ਤੱਕ ਆਏ ਹੋਏ ਨੇ। ਉੱਪਰੋਂ ਲਗਾਤਾਰ ਛੱਤਾਂ ਚੋ ਰਹੀਆਂ ਨੇ, ਮੁਲਾਜ਼ਮ ਅੰਦਰ ਬਹਿ ਕੇ ਜਿਹੜੇ ਕੰਮ ਕਰ ਰਹੇ ਨੇ, ਤਰਪਾਲਾਂ ਦੇ ਨਾਲ ਉਹਨਾਂ ਵੱਲੋਂ ਰਿਕਾਰਡ ਨੇ ਜਿਹੜੇ ਕਿ ਢੱਕੇ ਜਾ ਰਹੇ ਨੇ। ਜਿਹੜੇ ਲੋਕ ਵੀ ਬਿੱਲ ਜਮ੍ਹਾਂ ਕਰਵਾਉਣ ਦੇ ਲਈ ਜਾਂ ਹੋਰ ਕੰਮਾਂ ਦੇ ਲਈ ਆ ਰਹੇ ਨੇ, ਇੱਕ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇੱਧਰਲੇ ਪਾਸੇ ਵੀ ਜਿਹੜੀਆਂ ਕਿ ਤਸਵੀਰਾਂ ਨੇ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪੂਰਾ ਹੀ ਇੱਥੇ ਚਿੱਕੜ ਹੀ ਹੋਇਆ ਪਿਆ ਹੈ। ਤਾਂ ਤੁਸੀਂ ਇੱਥੋਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਇਸ ਬਿਲਡਿੰਗ ਦੇ ਕੀ ਕੁਝ ਹਾਲਾਤ ਨੇ। ਹਾਲਾਂਕਿ ਕਾਫੀ ਪੁਰਾਣੀ ਇਹ ਬਿਲਡਿੰਗ ਬਣੀ ਹੋਈ ਹੈ। ਤਾਂ ਲਗਭਗ ਪਝੱਤਰ ਤੋਂ ਅੱਸੀ ਦੇ ਕਰੀਬ ਜਿਹੜੇ ਕਿ ਸਟੇਸ਼ਨ ਇਸ ਦੇ ਅੰਡਰ ਆਉਂਦੇ ਨੇ। ਤਾਂ ਮੁਲਾਜ਼ਮ ਨੇ ਜਿਹੜੇ ਕਿ ਉਹ ਤੁਸੀਂ ਦੇਖ ਸਕਦੇ ਹੋ ਉਧਰ ਕੰਮ ਵੀ ਜਿਹੜਾ ਕਿ ਉਹਨਾਂ ਵੱਲੋਂ ਕੀਤਾ ਜਾ ਰਿਹਾ ਪਿਆ ਹੈ। ਤਾਂ ਪਹਿਲਾਂ ਕਮਰੇ ਦੀਆਂ ਵੀ ਤਸਵੀਰਾਂ ਨੇ ਦਿਖਾ ਦਿੱਤੇ ਦਿਖਾ ਰਹੇ ਹਾਂ, ਜਿੱਥੇ ਬੈਠ ਕੇ ਉਹਨਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਕਿੰਨੀ ਬੁਰੀ ਹਾਲਤ ਹੈ ਬਿਲਡਿੰਗ ਦੀ। ਤਾਂ ਮੈਂ ਇਹ ਵੀ ਕਹਿ ਸਕਦਾ ਵਾਂ ਕਿ ਬਾਹਰ ਤਾਂ ਮੀਂਹ ਪੈ ਹੀ ਰਿਹਾ ਹੈ। ਤੁਸੀਂ ਜੇ ਬਾਹਰ ਮੀਂਹ ਦੀ ਗੱਲ ਕਰੀਏ ਤਾਂ ਬਾਹਰ ਤਾਂ ਮੀਂਹ ਪਵੇਗਾ, ਪਰੰਤੂ ਜਦੋਂ ਤੁਸੀਂ ਛੱਤ ਥੱਲੇ ਆਓਗੇ ਤੁਸੀਂ ਤਾਂ ਵੀ ਸੁਰੱਖਿਅਤ ਨਹੀਂ ਹੋ। ਟਿਪ ਟਿਪ ਜਿਹੜੀ ਕਿ ਬਿਲਡਿੰਗ ਦੇ ਵਿੱਚ ਉਹ ਲੱਗੀ ਹੋਈ ਹੈ। ਤਾਂ ਇੱਧਰਲੇ ਪਾਸੇ ਵੀ ਜਿਹੜੇ ਕਿ ਅੰਕਲ ਜੀ ਵੀ ਨੇ, ਬਿੱਲ ਜਮ੍ਹਾਂ ਕਰਵਾਉਣ ਆਏ ਨੇ ਜਾਂ ਕੋਈ ਹੋਰ ਕੰਮ ਦੇ ਲਈ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਸੇਵਾ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਸੈਦਪੁਰ ਦੇ ਜੀ।
ਬਹੁਤ ਮਾੜੀ ਹਾਲਾਤ ਹੋਈ ਪਈ ਹੈ ਬਿਲਡਿੰਗ ਸਰ, ਕਿਸੇ ਵਕਤ ਵੀ ਡਿੱਗ ਸਕਦੀ ਹੈ। ਕਿਸ ਤਰ੍ਹਾਂ ਨਾਲ ਦੇਖਦੇ ਹੋ?
ਇਹ ਬਿਲਡਿੰਗ ਦੀ ਹਾਲਤ ਬਹੁਤ ਬੁਰੀ ਹੈ ਜੀ। ਪੰਜ ਛੇ ਸੌ ਪੰਜ ਛੇ ਦਿਨ ਤੋਂ ਪਾਣੀ ਚੋਂਦਾ ਇੱਥੇ। ਮੈਂ ਪਹਿਲਾਂ ਵੀ ਆਇਆ ਸੀਗਾ, ਪਰ ਇਹ ਬਿਲਡਿੰਗ ਨਵੀਂ ਬਣਾਉਣੀ ਚਾਹੀਦੀ ਸਰਕਾਰ ਨੂੰ, ਇਹ ਗੱਲ।
ਕਿ ਧਿਆਨ ਇੱਥੇ ਪਤਾ ਨਹੀਂ ਕਿਉਂ ਨਹੀਂ ਆ ਰਿਹਾ ਪਿਆ। ਤੁਸੀਂ ਦੇਖ ਸਕਦੇ ਹੋ ਲਗਾਤਾਰ ਲੋਕ ਵੀ ਜਿਹੜੇ ਕਿ ਇਸ ਚੀਜ਼ ਦਾ ਜਿਹੜੇ ਬਿੱਲ ਜਮ੍ਹਾਂ ਕਰਾਉਣ ਆਏ ਨੇ, ਇੱਕ ਰਿਸਕ 'ਚ ਹੀ ਮੈਂ ਤਾਂ ਕਹਿਣਾ ਚਾਹਾਂਗਾ ਉਹ ਵੀ ਨੇ, ਜਾਂ ਜਿਹੜੇ ਮੁਲਾਜ਼ਮ ਅੰਦਰ ਬਹਿ ਕੇ ਕੰਮ ਕਰ ਰਹੇ ਨੇ ਉਹ ਵੀ ਇੱਕ ਰਿਸਕ 'ਚ ਨੇ, ਕਿਉਂਕਿ ਕਿਸੇ ਵਕਤ ਵੀ ਜਿਸ ਤਰ੍ਹਾਂ ਦੀ ਹਾਲਤ ਹੈ ਬਿਲਡਿੰਗ ਦੀ ਹੋਈ ਪਈ ਹੈ, ਕਿਸੇ ਵਕਤ ਵੀ ਬਿਲਡਿੰਗ ਦੀ ਕੋਈ ਵੀ ਛੱਤ ਦਾ ਹਿੱਸਾ ਡਿੱਗ ਸਕਦਾ ਹੈ, ਜਿਸ ਦੇ ਨਾਲ ਕੋਈ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਸੋ ਇੱਕ ਅਪੀਲ ਵੀ ਵੀਡੀਓ ਦੇ ਐਂਡ ਦੇ ਵਿੱਚ ਅਸੀਂ ਜ਼ਰੂਰ ਕਰਨਾ ਚਾਹਾਂਗੇ ਕਿ ਇਸ ਜਿਹੜਾ ਕਿ ਸਰਕਾਰੀ ਬਿਲਡਿੰਗ ਦਾ ਇਨਫਰਾਸਟ੍ਰਕਚਰ ਹੈ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕਿਆ ਪਿਆ ਹੈ। ਸੋ ਜਲਦ ਤੋਂ ਜਲਦ ਇਸ ਦੀ ਰਿਪੇਅਰ ਵੱਲ ਜਾਂ ਇਸ ਬਿਲਡਿੰਗ ਨੂੰ ਸਹੀ ਕੀਤਾ ਜਾਵੇ ਤਾਂ ਜੋ ਜਿਹੜੇ ਕਿ ਲੋਕ ਨੇ ਜਾਂ ਸਰਕਾਰੀ ਮੁਲਾਜ਼ਮ ਨੇ ਅੰਦਰ ਬੈਠੇ ਹੋਏ ਨੇ, ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਤੇ ਜਿਹੜੇ ਸਰਕਾਰੀ ਕੰਮ ਨੇ ਉਹ ਆਰਾਮ ਦੇ ਨਾਲ ਤੁਰ ਸਕਣ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।